ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲਕੀ ਇੱਕ ਵਾਰ ਫਿਰ ਤੋਂ ਫੂਲ ਰੋਜ਼ ਖਬਰਾਂ ਦੇ ਨਾਲ ਸਵਾਗਤ ਕਰਦੇ ਆਂ ਇਸ ਟਾਈਮ ਅਸੀਂ ਖੜੇ ਆ ਰਾਜਪੁਰਾ ਦੀ ਨਵੀਂ ਅਨਾਜ ਮੰਡੀ ਵਿੱਚ ਜਿੱਥੇ ਕਿ ਕਿਸਾਨ ਮਜ਼ਦੂਰ ਫਟੇ ਰੈਲੀ ਦਾ ਆਯੋਜਨ ਜੋ ਹੈ ਭਾਜਪਾ ਵੱਲੋਂ ਕੀਤਾ ਗਿਆ ਹੈ ਇੱਥੇ ਅਸੀਂ ਗੱਲਬਾਤ ਕਰਾਂਗੇ ਇੱਥੇ ਮੌਜੂਦ ਜੋ ਭਾਜਪਾ ਦੇ ਪੰਜਾਬ ਦੇ ਵੱਡੇ ਲੀਡਰ ਇੱਥੇ ਆਏ ਨੇ ਤੇ ਖਾਸੌਰ ਤੇ ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਇੱਥੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਪੁੱਛਾਂਗੇ ਕਿ ਅੱਜ ਦੀ ਜੋ ਇਹ ਫਟੇ ਰੈਲੀ ਹੋ ਰਹੀ ਹੈ ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਕਿ ਇਹ ਲੱਗਦਾ ਹੈ ਕਿ 2027 ਦਾ ਜੋ ਚੋਣਾਂ ਦਾ ਆਗਾਜ਼ ਹੈ ਐਤੋਂ ਦੀ ਕੀਤਾ ਕੀਤਾ ਜਾ ਰਿਹਾ ਹੈ ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਇੱਥੇ ਮੌਜੂਦ ਲੀਡਰਸ਼ਿਪ ਨਾਲ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਗੱਲਬਾਤ ਕਰਨ ਦੀ ਤੇ ਨਾਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਕੀ ਠਾਠਾ ਮਾਰਦਾ ਕੱਟ ਜੋ ਹੈ ਤੇ ਨਜ਼ਰ ਆ ਰਿਹਾ ਹੈ ਤੇ ਉਹੀ ਕਿਸਾਨ ਜਿਹੜਾ ਕਿ ਅਸੀਂ ਗੱਲਬਾਤ ਕਰਾਂਗੇ ਤੇ ਜੋ ਸਾਨੂੰ ਐਤੋਂ ਦੀ ਜਾਣਕਾਰੀ ਮਿਲੀ ਹੈ ਇਹ ਲੱਗਦਾ ਹੈ ਕਿ ਇਹ ਉਹੀ ਕਿਸਾਨ ਨੇ ਜਿਹੜੇ ਕਿ ਭਾਜਪਾ ਦਾ ਵਿਰੋਧ ਕਰ ਰਹੇ ਸੀਗੇ ਤੇ ਅੱਜ ਇਸ ਰੈਲੀ ਨੂੰ ਸਫਲ ਬਣਾ ਨਹੀਂ ਚ ਪੂਰਾ ਯੋਗਦਾਨ ਪਾ ਰਹੇ ਹਨ ਹਾਲਾਂਕਿ ਸਾਨੂੰ ਸੂਤਰਾ ਤੋਂ ਮਿਲੀ ਜਾਣਕਾਰੀ ਅਨਸਾਰ ਇਹ ਵੀ ਪਤਾ ਚ ਲੱਗਾ ਕਿ ਅੱਜ ਜੋ ਹੈ ਸਵੇਰੇ ਇੱਥੇ ਜੋ ਬੱਸਾਂ ਭਰ ਕੇ ਰੈਲੀ ਵਾਸਤੇ ਆ ਰਹੀਆਂ ਸਨ ਉਸ ਨੂੰ ਵੀ ਰਸੇ ਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਦੇਖਦੇ ਹਾਂ ਅੱਗੇ ਹੋਰ ਉਹਨਾਂ ਦਾ ਕੀ ਕਹਿਣਾ ਹੈ ਭਾਜਪਾ ਨੇਤਾਵਾਂ ਦਾ ਕੀ ਕਹਿਣਾ ਹੈ ਭਾਜਪਾ ਆਗੂਆਂ ਦਾ ਕੀ ਕਹਿਣਾ ਹੈ ਉਸ ਬਾਰੇ ਅਸੀਂ ਗੱਲਬਾਤ ਕਰਾਂਗੇ ਜਤਿੰਦਰ ਲਕੀ A1 ਪੰਜਾਬੀ ਰਾਜਪੁਰਾ ਮੈਡਮ ਅੱਜ ਇੱਥੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ ਇੱਥੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਪੂਰੀ ਲੀਡਰਸ਼ਿਪ ਹੈ ਕੀ ਚੈਨਲ ਨੂੰ ਅੱਜ ਸਾਡੀ ਰੈਲੀ ਸਗੀ ਬੜੀ ਵਧੀਆ ਹੋਈ ਹੈ ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜਪੀ ਦੀ ਸਰਕਾਰ ਆਉਗੀ ਮੈਨੂੰ ਜਿਸ ਤਰ੍ਹਾਂ ਦੋ ਇਹ ਲੱਗਦਾ ਵੀ 2027 ਦਾ ਜਿਹੜਾ ਹੈ ਆਕਾਸ਼ ਇੱਥੋਂ ਅੱਜ ਹੋ ਗਿਆ ਹੈ ਅਸੀਂ ਤਾਂ ਹਮੇਸ਼ਾ ਰੈਡੀ ਹਾਂ ਜੀ ਔਰ ਅੱਛਾ ਰਿਜ਼ਲਟ ਮਿਲੇਗਾ ਸਾਨੂੰ ਅੱਜ ਦੀ ਰੈਲੀ ਤੋਂ ਜਾਹਿਰ ਹੋ ਗਿਆ ਵੀ ਜਿਹੜੇ ਕਿਸਾਨ ਪਹਿਲਾਂ ਹੱਕ ਚ ਨਹੀਂ ਸੀ ਅੱਜ ਹੱਕ ਚ ਆ ਚੁੱਕੇ ਬਿਲਕੁਲ ਦੇਖ ਸਾਰੇ ਕਿਸਾਨ ਆਏ ਹੋਏ ਸੀਗੇ ਸਾਰੇ ਪਿੰਡਾਂ ਤੋਂ ਔਰ ਬੜੀ ਗੌਰ ਨਾਲ ਗੱਲ ਸੁਣੀ ਹੈ ਔਰ ਇਥੋਂ ਨੂੰ ਆਪਣੇ ਆਪ ਉਸ ਚੀ ਦੱਸ ਹੈ ਕਿ ਕੀ ਗੱਲ ਹੈ ਆਪ ਯਹਾਂ ਪਰ ਪਹੁੰਚੇ ਹੈ ਔਰ ਵਿਸ਼ੇਸ਼ ਰੈਲੀ ਮੇਂ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਸੀ ਤੋ ਕਿਆ ਕਹਿਣਾ ਸਰ ਇਸ ਬਾਰੇ ਪੰਜਾਬ ਦੀ ਅੱਜ ਦੀ ਰੈਲੀ ਹੰਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ ਪੰਜਾਬੀਆਂ ਦੀ ਕਿ ਹੁਣ ਜਿਹੜੀ ਤਿਕੜੀ ਤਿਹਾਰ ਜੇਲ ਰਿਟਰਨ ਤਿਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ ਇਹ ਪੰਜਾਬ ਨੂੰ ਲੁੱਟ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ ਅੱਜ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁਕਾਰਾ ਭਰਿਆ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ ਪੰਜਾਬ ਪੰਜਾਬੀयत ਪੰਜਾਬੀ ਭਾਈਚਾਰਾ ਔਰ ਇਸੇ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ ਖੜੀ ਹੈ ਲੇਕਿਨ ਇਹ ਜਿਹੜੇ ਲੋਕ ਅੱਜ ਇੱਥੇ ਪੰਜਾਬ ਦੇ ਅੰਦਰ ਨਿਰਨੇ ਲੈ ਰਹੇ ਨੇ ਦਫ਼ਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਚੁਣਿਆ ਤੁਹਾਨੂੰ ਇਹ ਲੋਕਾਂ ਨੇ ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾਰ ਜੇਲ੍ਹ ਤੋਂ ਆ ਕੇ ਪੰਜਾਬ ਦੇ ਦਫ਼ਤਰਾਂ 'ਚ ਬੈ ਗਏ ਨੇ ਅਫਸਰਾਂ ਕੋਲ ਬੈ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਆ ਪੰਜਾਬ ਇਹਨੂੰ ਬਰਦਾਸ਼ਤ ਨਹੀਂ ਕਰੇਗਾ ਜਿਸ ਵਿਅਕਤੀ ਨੂੰ న్యాయਲੇ ਕਹਿ ਰਿਹਾ ਕਿ ਪ੍ਰਾਈਮ ਮੇ ਵਿਸੀ ਅਰਵਿੰਦ ਕੇਜਰੀਵਾਲ ਐਜ਼ ਅ ਚੀਫ ਮਿਨਿਸਟਰ ਹੀ ਇਜ਼ ਅ ਕਰਪਟ ਅਰਵਿੰਦ ਕੇਜਰੀਵਾਲ ਐਜ਼ ਅ ਪ੍ਰੈਜ਼ੀਡੈਂਟ ਹੀ ਇਜ਼ ਅ ਕਰਪਟ ਉਹ ਕਹਿ ਰਿਹਾ ਕਿ ਤੁਸੀਂ ਮੁੱਖ ਮੰਤਰੀ ਦਫਤਰ ਨਹੀਂ ਜਾਣਾ ਦਿੱਲੀ ਦੇ ਲੇਕਿਨ ਉਹ ਬੰਦਾ ਪੰਜਾਬ ਦੇ ਅੰਦਰ ਅਫਸਰਾ ਦੀ ਮੀਟਿੰਗ ਕਰ ਰਿਹਾ ਉਹ ਬੰਦਾ ਜਿਹੜਾ ਤਿਹਾਰਾ ਜਿਲ੍ਹੇ ਚੋਂ ਧੋਖਾ ਜਿਹੜੀ ਜਾਲਸਜੀ ਦੀ ਜ਼ਮਾਨਤ ਤੇ ਹੈ ਉਹ ਪੰਜਾਬ ਦੇ ਅੰਦਰ ਲੋਰ ਲਰਨ ਆਰਡਰ ਨੂੰ ਖਰਾਬ ਕਰਨ ਦੀ ਘੋਸ਼ਣਾ ਕਰਦਾ ਔਰ ਮੁੱਖ ਮੰਤਰੀ ਥਲੇ ਤਾਲੀਆਂ ਮਾਰਦਾ ਉਹ ਕਹਿੰਦਾ ਅਸੀਂ ਪੰਜਾਬ ਚ ਸਾਮ ਦਾਮ ਦੰਡ ਭੇਤ ਲੁੱਟ ਕਸੂਟ ਇਸ ਤਰ੍ਹਾਂ ਦਾ ਭਾਸ਼ਣ ਜਿਸ ਤਰ੍ਹਾਂ ਗੱਬਰ ਸਿੰਘ ਭਾਸ਼ਣ ਕਰ ਰਿਹਾ ਇਹ ਜਿਹੜੇ ਦਿੱਲੀੋਂ ਆਏ ਗੱਬਰ ਸਿੰਘ ਨੇ ਉਹ ਪੰਜਾਬ ਨੂੰ ਡਰਾ ਰਹੇ ਨੇ ਲੇਕਿਨ ਉਸ ਤੋਂ ਵੱਡੀ ਗੱਲ ਹੈ ਕਿ ਉਹਨਾਂ ਕੱਬਰ ਸਿੰਘਾਂ ਨੂੰ ਸੁਣ ਕੌਣ ਰਿਹਾ ਹੈ ਪੰਜਾਬ ਦੇ ਮੰਤਰੀ ਉਸ ਗੱਬਰ ਸਿੰਘ ਦੇ ਪਾਰਸ਼ਨ ਤੇ ਤਾਲੀਆਂ ਮਾਰ ਰਹੇ ਅਸੀਂ ਚੋਣਾਂ ਵਿਗ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੋ ਜਿਹੜੇ ਬਾਹਰੋਂ ਹੈ ਗੱਬਰ ਸਿੰਘ ਅਲੀ ਬਾਬਾ 40 ਚੋਰ ਆ ਕੇ ਬੈ ਗੇ ਪੰਜਾਬ ਨੂੰ ਲੁੱਟਣ ਵਾਸਤੇ ਇਹਨਾਂ ਤੋਂ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ ਸਰ ਇਹ ਜਿਹੜਾ ਹੁਣ ਜਿਹੜਾ 2027 ਵਾਲਾ ਹੈ ਜਿਸ ਤਰ੍ਹਾਂ ਦਿੱਲੀ ਜਿੱਤ ਲਈ ਤੇ ਉਸ ਤੋਂ ਬਾਅਦ ਲੱਗਦਾ ਹੈ ਕਿ 2027 'ਚ ਵੀ ਇਹਨਾਂ ਨੂੰ ਪੰਜਾਬ ਤੋਂ ਵੀ ਆਊਟ ਕਰ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ ਪੰਚਾਇਤਾਂ ਨੇ ਰੈਜ਼ੋਲੂਸ਼ਨ ਬਾਤ ਕੀਤੇ ਪਿੰਡਾਂ ਦੇ ਬਾਹਰ ਬੋਰਡ ਲੱਗੇ ਨੇ ਕਿ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ ਵਿਧਾਇਕ ਮੁੱਖ ਮੰਤਰੀ ਪਿੰਡ 'ਚ ਨਾ ਆਵੇ ਕਿਉਂਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਥਾਣਿਆਂ 'ਚ ਡਰਾਇਆ ਪਟਵਾਰੀ ਭੇਜ ਕੇ ਬੇਹਦਾ ਵਾਤਾਵਰਣ ਪੈਦਾ ਕੀਤਾ ਗੈਂਗਸਟਰ ਨੇ ਇਹਨਾਂ ਨੇ ਨਾਲ ਖੜੇ ਕਰ ਲਏ ਨੇ ਤੇ ਜਨਤਾ ਨੇ ਤੇ ਬੋਰਡ ਲਾਤਾ ਕਿ ਵੜੋ ਨਾ ਪਿੰਡਾਂ 'ਚ ਇਹ ਲੋਕੀ ਕਹਿ ਰਹੇ ਨੇ ਬਾਏ ਬਾਏ ਭਗਵੰਤ ਮਾਨ ਨਹੀਂ ਚਾਹੀਦਾ ਭਗਵੰਤ ਮਾਨ ਔਰ ਪੰਜਾਬ ਦੀ ਆਵਾਜ਼ ਹੈ ਪੰਜਾਬ ਦੀ ਆਵਾਜ਼ ਹੈ ਨਹੀਂ ਚਾਹੀਦੀ ਆਪਦਾ ਨਹੀਂ ਚਾਹੀਦੀ ਕਾਪਦਾ ਪੰਜਾਬ ਮੰਗੇ ਭਾਜਪਾ ਸਰ ਇੱਕ ਸਰ ਇਹ ਕੁਸ਼ਣ ਜੀ ਬਤਾਈਏਗਾ ਸਰ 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 ਇੱਕ ਮਿੰਟ ਸਰ ਕੀ ਕਹਿਣਾ ਹੈ ਅੱਜ ਜੋ ਇੱਥੇ ਤੁਸੀਂ ਰੈਲੀ ਚ ਸਨ ਦੇਖੋ ਅੱਜ ਬੜੀ ਕਾਮਯਾਬ ਰੈਲੀ ਹੋਈ ਆ ਅੱਜ ਇਸ ਕੱਲ੍ਹ ਸਾਡੇ ਬੀਜੇਪੀ ਨੂੰ ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ ਕੱਲੇ ਕੱਲੇ ਵਰਕਰ ਨੂੰ ਜੀ ਦੇਖੋ ਅੱਜ ਚਾ ਚੜਿਆ ਹੋਇਆ ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ ਚ ਅਸੀਂ ਸ਼ਰੀਕ ਹੋ ਰਹੇ ਹਾਂ ਹੋਰ ਇਹਦੋਂ ਬੜੀ ਗੱਲ ਆ ਸਾਨੂੰ ਮੌਕਾ ਦਿੱਤਾ ਅੱਜ ਇਹ ਦਾਣਾ ਮੰਡੀ ਚ ਤੁਸੀਂ ਸੋਚੋ ਤਾਂ ਸਹੀ ਨਾ ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ ਚਲੋ ਪਰ ਇਹ ਲੋਕਾਂ ਦਾ ਆਵਾਮ ਦਾ ਸਾਰਿਆਂ ਦਾ ਇਹ ਉਹਨਾਂ ਦਾ ਐਡਾ ਵੱਡਾ ਰੋਸ ਐਡਾ ਬਦਬਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ ਪਰ ਜੇ ਧੰਮ ਸੀ ਤੇ ਮੂਹਰੇ ਆ ਕੇ ਕਹਿੰਦਾ ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ ਆਕ ਫੈਸਲਾ ਗਲਤ ਹੋ ਗਿਆ ਮੈਂ ਵਾਪਸ ਲੈਣਾ ਫਿਰ ਕੀ ਗੱਲ ਸੀ ਸਰ ਰਸਤੇ ਵਿੱਚ ਕਈ ਬੱਸਾਂ ਰੋਕੀਆਂ ਵੀ ਗਈਆਂ ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚਲੋ ਇਹ ਜੇ 20 ਕਰਦੇ ਆ ਕੰਮ ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ ਕੱਲ ਕੁਝ ਨਹੀਂ ਹੁੰਦੀ ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲਈਆਂ ਜੀ ਪ੍ਰੋਮੋਸ਼ਨਾਂ ਲੈਣੀਆਂ ਏ ਤਰੱਕੀਆਂ ਲੈਣੀਆਂ ਏ ਉਹ ਇੰਨਾ ਕੁ ਕਰਦੇ ਹੀ ਹੁੰਦੇ ਆ ਨਹੀਂ ਬਣੀ ਸਿਸੂ ਦੀਏ ਕਹਿੰਦੇ ਸ਼ਾਮ ਦਾ ਡੰਡ ਵੇਦ ਚੋਰੀ ਦੱਸੋ ਕਾਜੀ ਕਰ ਦੇਖਦੇ ਰਹਿ ਕਰ ਕਰਕੇ ਮੂੰਹ ਦੇਖਿਆ ਕਦੇ ਤੇਰਾ ਮੂੰਹ ਕੇ ਸ਼ਕਲ ਦੇਖੀਏ ਕਦੇ ਤੂੰ ਪੰਜਾਬੀਆਂ ਦੀ ਸਾਡੀਆਂ ਮਾਵਾ ਭੈਣਾਂ ਨੂੰ ਉਹਨਾਂ ਨੂੰ ਕਹਿੰਗਾ ਉਹ ਜੇ ਇਹ ਭਗਵੰਤ ਮਾਨ ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾ ਨੂੰ ਉੱਥੇ ਇਹ ਕਹਿ ਰਿਹਾ ਉਹ ਸਖਾਰਿਆ ਸਾਮ ਦੰਡ ਬੇਦ ਸੱਚ ਝੂਠ ਇਹ ਸਖਾਰਿਆ ਸਾਡੀਆਂ ਭੈਣਾਂ ਨੂੰ ਇਹਦਾ ਬਿੱਡਾ ਬੇਗਹਿਰਤ ਬੰਦਾ ਹੋਊ ਕੋਈ ਹੋਊ ਕੋਈ ਬੇਗਹਿਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ ਉਹ ਤੂੰ ਯਾਰ ਸ਼ਰਮ ਕਰ ਜਾਂਦਾ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੇ ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ ਆਪਣੇ ਘਰ ਚ ਚਲਾ ਆਪਣੇ ਪਰਿਵਾਰ ਚ ਚਲਾ ਸਾਡੇ ਕੰਮ ਨਾ ਕਰ ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਂ ਸਾਰੀਆਂ ਸਾਡੀਆਂ ਮਾਮਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀਆਂ ਸਿੱਖਿਆ ਦਿੱਤੀ ਜਾ ਰਹੀ ਹੈ ਅੰਦਰ ਸੋਧੀਏ ਨੂੰ ਸਭ ਮੈਂ ਇਲਾਜ ਕਰੂਗਾ ਰੱਬ ਕਰੂ ਖੈਰ ਮੈਂ ਕਿਵੇਂ ਦਾ ਲੈਂਦਾ ਕਿਹੜਾ ਕਿਹੜਾ ਕਰ ਸਕਦਾ ਐ ਪਰ ਉਹ ਪ੍ਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ ਇਹੀ ਆ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ ਇਹ ਦੰਦੀਆਂ ਕੱਢਦਾ ਸੀ ਹੁਣ ਦੇਖੀਏ ਨਾ ਮੱਤ ਮਰਦੀ ਐ ਮਰਦੀ ਹੁੰਦੀ ਹੈ ਮੱਤ ਜਦੋਂ ਟਾਈਮ ਆਉਂਦਾ ਹੁੰਦਾ ਤੁਸੀਂ ਕਿਵੇਂ ਵੇਖੀਓ ਕਿ ਇਹ ਵੀ ਕਿਹਾ ਗਿਆ ਆ ਮਨਰੂੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਮਾਜੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਸਾਨੂੰ ਤਤਪਾ ਬਹੁਤ ਮਿਲਦਾ ਹੈ ਮਾਲਵੇ ਤੋਂ ਦੇਖੋ ਤੰਮਨ ਢੋੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬਣਾ ਮੰਡਟ ਵਾਕਈ ਮਾਲਵੇ ਨੇ ਦਿੱਤਾ ਇਹ ਚ ਕੋਈ ਵੀ ਸ਼ੱਕ ਨਹੀਂ ਐਡੀ ਬੜੀ ਜਿੱਤ ਦਿੱਤੀ ਪਰ ਮਾਲਵੇ ਨੂੰ ਦਿੱਤਾ ਕੀ ਉਸਕਲ ਤੇ ਆਓ ਇੱਕ ਵੀ ਕੋਈ ਹਸਪਤਾਲ ਮੈਡੀਕਲ ਕਾਲਜ ਆਪਣੇ ਸੰਗਰੂਰ ਚ ਜਿਹੜਾ ਮੈਂ ਜਾਣਾ ਕੋਸ਼ਿਸ਼ ਦਿਨਾ ਬਾਅਦ ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ ਹੋਰ ਤਾਂ ਕੀ ਦਿਨ ਕਿਹੜਾ ਸਟੇਡੀਅਮ ਕਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ ਕੋਈ 에어ਪੋਰਟ ਦਿੱਤਾ ਹੋਵੇ ਕੋਈ ਹੋਰ ਵੱਡੀ ਚੀਜ਼ ਦੱਸੇ ਦੱਸਈ ਯਾਰ ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ ਆਪਣੇ ਪਿੰਡ ਸਤੌਜ ਚ ਕੀ ਦੇਖ ਕੇ ਗਿਆ ਇਹ ਉਹ ਮੂਰੇ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਭਾਈ ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ ਉਸ ਦਿਨ 10 ਗਲੀਆਂ ਦਾ ਨਾ ਨੋਆ ਪਲੇਆਫ ਫਲਾਨੇ ਤੋਂ ਘਰ ਤੋਂ ਫਲਾਨੇ ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ 3.5 ਸਾਲ ਬਾਅਦ ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕੀ ਆ 3.5 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ 1 ਕਰੋੜ 78 ਲੱਖ ਰੁਪਇਆ ਦੇਣ ਗਿਆ ਕੀ ਮਿਨਿਸਟਰ ਜੇ ਤੇਰਾ ਪਿੰਡ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਇਆ 1 ਕਰੋੜ 78 ਲੱਖ ਨਾ ਬਣਦਾ ਕੀ ਅੱਜ ਵੀ ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਉਰਜਾ ਸਕਿਆ ਅੱਜ ਤੱਕ ਉਹ ਬਾਕੀਆਂ ਨੂੰ ਕੀ ਕਰੂਗਾ ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਚੰਡੀਗੜ੍ਹ ਦੀ ਰੇਲਵੇ ਰੇਲਵੇ ਲਾਈਨ ਬਣਾਉਂਦਾ ਉਹ ਪੂਰਾ ਹੋ ਗਿਆ ਤੇ ਸਰ ਪਰਮਾਤਮਾ ਦਾ ਸ਼ੁਕਰੀਆ ਕਰਦਾ ਸਰ 2027 ਤੋਂ ਪਹਿਲਾਂ ਹੋ ਜਾਵੇ ਵੀ ਮੈਨੂੰ ਪਰਮਾਤਮਾ ਨੇ ਭਾਜਪੀ ਨੇ ਵੱਡਾ ਤਾਂ ਅਸ਼ੀਰਵਾਦ ਪਰਮਾਤਮਾ ਦਾ ਮੋਦੀ ਸਾਹਿਬ ਨੇ ਮੈਨੂੰ ਮੰਤਰੀ ਮੈਂ ਇੰਨਾ ਕਹਿ ਸਕਦਾ ਇਹ ਨਹੀਂ ਮਾਣ ਨਹੀਂ ਪਰ ਮੇਰੇ ਅਸ਼ੀਰਵਾਦਾ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤੇ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਕਿਉਂਕਿ 50 ਸਾਲ ਤੋਂ ਮੈਂ ਰਿਕਾਰਡ ਕਢਾਇਆ 1975 76 ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ ਇੱਥੇ ਤਾਂ ਸਵਾਰੀਓ ਨਹੀਂ ਗਈ ਜੀ ਇੱਥੇ ਤਾਂ ਜੀ ਨੁਕਸਾਨ ਹੋ ਜਾਊਗਾ ਜੀ ਹੋਜੇ ਨੁਕਸਾਨ ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ ਲੋਕਾਂ ਦੇ ਲਈ ਹੁੰਦੀਆਂ ਜੇ ਇੱਕ ਵੀ ਬੰਦਾ ਕਿਤੇ ਖੜਾ ਏ ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ ਬੱਸ ਆ, ਟ੍ਰੇਨ ਆ, ਜਹਾਜ਼ ਆ ਜਿੱਥੇ ਵੀ ਜਾਣਾ ਚਾਹੁੰਦਾ ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ। ਬੜੀਆਂ ਗੱਲਾਂ ਆਈਆਂ ਮੇਰੇ ਮੂਰੇ ਵੀ ਰਿਪੋਰਟਾਂ ਆਈਆਂ। ਤਾਂ ਹੀ ਸਾਲ ਲੱਗ ਗਿਆ। ਕਿਸ ਤਰੀਕੇ ਨਾਲ ਹਰ ਹਰ ਚੀਜ਼ ਨੂੰ ਲੜ ਲੜ ਲਲੜ ਢਿੜ ਢਿੜ ਜਿਹੜੀਆਂ ਪੁਰਾਣਾਂ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ। ਕਿਉਂਕਿ ਬੱਸਾਂ ਵੀ ਚੱਲਦੀਆਂ ਸੀ ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ। ਕਿਉਂਕਿ ਜਿਹੜਾ ਕਿਰਾਇਆ ਲਾ ਲਓ ਫਿਰੋਜ਼ਪੁਰੋਂ ਚੱਲਦੀ ਬੱਸ ਦਾ ਬਠਿੰਡੇੋਂ ਚੱਲਦੀ ਬੱਸ ਦਾ ਚੰਡੀਗੜ੍ਹ ਨੂੰ ਲੱਧੀਆਂ ਹੀ ਜਾਂਦੀਆਂ ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ ਤੇ ਟ੍ਰੇਨ ਜਿੱਦਣ ਚੱਲ ਪਈ ਮੈਂ ਤੁਹਾਨੂੰ 27 ਦੀ ਗੱਲ ਨਹੀਂ ਕਰਦਾ 27 ਤੱਕ ਕੀਤਾ ਕੀ ਕੀਤਾ 27 ਤੱਕ ਕੀਤਾ ਵੋਟਾਂ ਲਈ ਕੀਤਾ ਇਹਦਾ ਮਤਲਬ ਇਹ ਗੱਲ ਇਹ ਆ ਇਸ ਸਾਲ ਹੁਣ ਮੈਨੂੰ ਸਾਲ ਹੋਇਆ ਸਾਰੀਆਂ ਫਾਈਲਾਂ ਸਿੱਧੀਆਂ ਹੋ ਗਈਆਂ ਸਾਰੇ ਪੰਨੇ ਜਿਹੜੇ ਕਾਲੇ ਦਸਤਖਤ ਕੀਤੇ ਸੀ ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਹਰਾ ਪੈਨ ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ ਤਾਂ ਹੁਣ ਇਹ ਹਰਾ ਪੈਨ ਚੱਲ ਕੇ ਚਲੋ ਹਰੇ ਦੀ ਸਾਨੂੰ ਲੋੜ ਹੀ ਨੀਲਾ ਹੀ ਠੀਕ ਆ ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਰੇ ਕਾਗਜ਼ ਦਿਖਾਵਾਂਗੇ ਉਦੋਂ ਬਾਅਦ ਫਿਰ ਰਸਮ ਜਿੱਦਣ ਵੀ ਹੋ ਗਈ ਕਿਸੇ ਪਵਿੱਤਰ ਦਿਹਾੜੇ ਤੇ ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ 350 ਸਾਲਾਂ ਉਦੋਂ ਵੀ ਬੜੀਆਂ ਵੱਡੀਆਂ ਅਨਾਉਂਸਮੈਂਟ ਰੇਲਵੇ ਵੱਲੋਂ ਵੀ ਹੋਣਗੀਆਂ ਹੋਰ ਵੀ ਹੋਣਗੀਆਂ ਪਰ ਤਿੰਨ ਪ੍ਰਮੁੱਖ ਆਪਣੀਆਂ ਲਾਈਨਾਂ ਐ ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ ਉਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ ਉਹ ਚੰਕਮ ਚੱਲ ਰਿਹਾ ਅਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ ਪਰ ਉਹ ਚੱਲ ਰਹੀ ਆ ਦੂਜੀ ਆਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ ਇਹ ਇਸੇ ਆ 6 ਮਹੀਨੇ ਦੇ ਅੰਦਰ ਅੰਦਰ ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ ਦੂਜੀ 800 ਕਰੋੜ ਦੀ ਹੈ तकरीबन ਜਿਹੜੀ ਪੱਟੀ ਤੋ ਫਰੋਜਪੁਰ ਆਉਣੀ ਹੈ ਉਦੋਂ ਬਾਅਦ 4-500 ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ ਤੇ ਰਾਜਪੁਰਾ ਤੇ ਆ ਮੈਂ ਤਿੰਨ ਲਾਈਨਾਂ ਹੈ 70ਕ ਜਿਹੜੇ ਵੱਡੇ ਆਰਓਬੀ ਵੱਡੇ तकरीबन 15-1600 ਕਰੋੜ ਰੁਪਏ ਜੇ ਮੈਂ ਲਾਈਨਾਂ ਤੇ ਸਾਰੀਆਂ ਮਿਲਾ ਕੇ ਫਿਗਰ ਦਵਾ ਆਉਣ ਵਾਲੇ ਸਾਲ ਚ 5000 ਕਰੋੜ ਦਾ ਕੰਮ ਪੰਜਾਬ ਚ ਸ਼ੁਰੂ ਹੋ ਜੂ ਰੇਲਵੇ ਦਾ ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ ਮਜ਼ਦੂਰ ਠੇਕੇਦਾਰ ਜਿਹਨਾਂ ਨੇ ਟੈਂਡਰ ਪਾਉਣੇ ਆ ਬੜੇ ਬੜੇ ਉਹੋ ਟਰੱਕ ਮਿੱਟੀ ਸੀਮਨ ਕੀ ਕੁਛ ਸਰੀਆ ਉਹ ਚੀਜ਼ਾਂ ਜਿਹੜਾ ਕਿੱਦਾਂ ਵੱਡਾ ਬੋਮ ਆਊਗਾ ਮਾਰਕੀਟ 'ਚ ਇਹ ਇਹ ਤੁਸੀਂ ਦੱਸੋ ਮੈਂ ਇਕੱਲੇ ਰੇਲਵੇ ਦੀ ਗੱਲ ਕਰਦਾ ਵੀ ਐਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ ਕੰਮ ਚੱਲੂਗਾ ਆਪਣੇ ਆਪ ਹੀ ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ 1 ਲੱਖ ਕਰੋੜ ਨੌਜਵਾਨਾਂ ਲਈ ਵੀ ਜਿਹੜਾ ਵੀ ਆਪਣੀ ਫੈਕਟਰੀ 'ਚ ਐਮ ਐਸ ਐਮ ای 'ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦੇਊਗਾ ਰੋਜ਼ਗਾਰ ਦੇਊਗਾ ਉਹਨੂੰ ਤਕਰੀਬਨ 15000 ਰੁਪਿਆ ਜਿਹੜਾ ਇਨਸੈਂਟਿਵ ਆ ਉਹ ਸੈਂਟਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ ਇਹ ਨੌਕਰੀਆਂ 'ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਆ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ ਜੀਐਸਟੀ ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ ਦੋ ਸਲੇਬਾਂ ਹੀ ਜੀਐਸਟੀ ਦੀਆਂ ਹੋ ਜਾਣਗੀਆਂ ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ ਜੀਐਸਟੀ 'ਚ ਆਉਣ ਵਾਲੇ ਦਿਨਾਂ 'ਚ ਹੋਣਾ ਹੈ ਵੀ ਤੁਸੀਂ ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਆਪਣੀਆਂ ਨਹੀਂ ਨੇ ਨਹੀਂ ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਦਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ ਜਿਨ੍ਹਾਂ ਦੀ ਫੰਦੀ ਆ ਉਹ ਸਾਰੇ ਹੀ ਲੱਗੇ ਹੋਏ ਆ ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ ਨਵੀਂ ਪਾਰਟੀ ਜਿਹੜੀ ਬਣੀ ਹੈ ਹਰਪ੍ਰੀਤ ਸਿੰਘ ਤੁਸੀਂ ਕਿਵੇਂ ਦੇਖ ਰਹੇ ਹੋ ਕਿਉਂਕਿ ਇੱਕ ਤਰ੍ਹਾਂ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ ਤਾਂ ਹੁਣ ਨਵੀਂ ਪਾਰਟੀ ਜਿਹੜੀ ਹਰਪ੍ਰੀਤ ਸਿੰਘ ਨੇ ਬਣਾਈ ਹੈ ਖਾਜੇ ਤਾਂ ਮਿਲਣਾ ਦਾ ਸ਼ੁਰੂ ਆ ਤਾਂ ਪਤਾ ਨਹੀਂ ਕਿੰਨੇ ਕਾਲੀ ਦਲ ਬਣਨੇ ਉਹ ਕਹਿੰਦੇ ਮੁਲਾਕਾਤ ਕਰਦੀਆਂ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ